ਨਿਊਜ਼ ਚੱਲ ਰਹੀਆਂ ਵੀ ਇੰਨੀਆਂ ਸੱਟਾਂ ਵੱਜੀਆਂ ਸੀ, ਉਹਨਾਂ ਦਾ ਕੋਈ ਆਧਾਰ ਨਹੀਂ। ਹੱਲੇ ਤੱਕ ਜਿਹੜੀ ਮੈਡੀਕਲ ਰਿਪੋਰਟ ਹੈ, ਉਹ ਇੱਕ ਖੂਫੀਆ ਰਿਪੋਰਟ ਹੁੰਦੀ ਹੈ। ਉਹਨੂੰ ਨਾ ਤਾਂ ਕਿਸੇ ਮੀਡੀਆ ਦੇ ਬੰਦੇ ਨੇ ਪੜਿਆ, ਨਾ ਉਹ ਕਿਸੇ ਕੋਲ ਹੈਗੀ ਹੈ, ਇੱਥੋਂ ਤੱਕ ਕਿਸੇ ਵਕੀਲ ਸਾਹਿਬ ਕੋਲੇ, ਕਿਸੇ ਕੋਲ ਨਹੀਂ ਗੀ, ਉਹ ਕੌਨਫੀਡੈਂਸ਼ੀਅਲ ਹੈ। ਜਿੰਨਾ ਚਿਰ ਤਾਈਂ ਤਫਤੀਸ਼ ਚੱਲ ਰਹੀ ਹੈ, ਓਨਾ ਚਿਰ ਤਾਈਂ ਉਹ ਕਿਸੇ ਨੂੰ ਨਾ ਮਿਲ ਸਕਦੀ ਹੈ। ਸੋ ਮੈਂ ਖੰਡਨ ਕਰਦਾ ਸਵੇਰ ਦੀਆਂ ਜਿੰਨੀਆਂ ਵੀ ਖਬਰਾਂ ਚੱਲ ਰਹੀਆਂ।
ਇਸ ਤੋਂ ਬਾਅਦ ਕਿਸ ਤਰੀਕੇ ਦੇ ਖੁਲਾਸੇ ਹੋਏ ਨੇ ਤਫਤੀਸ਼ ਦੇ ਵਿੱਚ, ਕੋਈ ਹੋਰ ਵੱਡਾ ਅਪਡੇਟ ਸਾਹਮਣੇ ਆਇਆ?
ਉਹਦੇ ਵਿੱਚੋਂ ਇੱਕ ਮੁਲਜ਼ਮ ਡੱਬਵਾਲੀ ਦਾ ਰਹਿਣ ਵਾਲਾ ਹੈ, ਜਿਹਦੇ ਸਬੰਧ ਨਸ਼ਾ ਤਸਕਰਾਂ ਨਾਲ ਲੱਗ ਰਹੇ ਨੇ ਕਿ ਲੜਕੀ ਨੂੰ ਮਦਰ ਫਾਦਰ ਨੇ, ਸਹੁਰਾ ਪਰਿਵਾਰ ਨੇ ਸਕਾਰਪੀਓ ਲੈ ਕੇ ਦਿੱਤੀ ਆ। ਉਹ ਗੱਲ ਪਤਾ ਨਹੀਂ ਕਿਵੇਂ ਚੱਲ ਗਈ, ਇਹਦੇ 'ਚ ਕੋਈ ਸੱਚਾਈ ਨਹੀਂ। ਲੜਕੀ ਕੋਲੇ ਇੱਕ ਸਵਿਫਟ ਡਿਜ਼ਾਇਰ ਗੱਡੀ ਸੀ ਜੋ ਕਿ ਸਹੁਰਾ ਪਰਿਵਾਰ ਨੇ ਲੜਕੀ ਨੂੰ ਦਿੱਤੀ ਹੋਈ ਸੀ। ਲੇਕਿਨ ਇਸ ਤਰ੍ਹਾਂ ਦੀਆਂ ਕੋਈ 5, 7, 10 ਗੱਲਾਂ ਹੈ ਜਿਹੜੀਆਂ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ, ਜਿਨ੍ਹਾਂ ਦਾ ਨਾ ਕੋਈ ਆਧਾਰ ਹੈ, ਨਾ ਕੋਈ ਉਹਨਾਂ ਦੇ ਤੱਥ ਹੈ। ਜਿਵੇਂ ਹੁਣ ਗੱਲ ਨਿਕਲ ਕੇ ਬਾਹਰ ਆਈ ਹੈ ਕਿ ਲੜਕੀ ਡਿਪੋਰਟ ਹੋਈ ਹੈ, ਲੇਕਿਨ ਡਿਪੋਰਟ ਨਹੀਂ ਹੋਈ ਲੜਕੀ। ਇੱਕ ਬਗਾਨੇ ਸ਼ਹਿਰ ਦੇ ਬੰਦੇ ਮਰਡਰ ਕਰਨ ਲਈ ਦੂਸਰੇ ਜ਼ਿਲ੍ਹੇ ਦੇ ਵਿੱਚ ਆ ਕੇ ਇੱਕ ਪਿੰਡ ਦੇ ਵਿੱਚ ਐਡਾ ਵੱਡਾ ਕਾਰਾ ਕਰ ਰਹੇ ਆ। ਇਸ ਸਾਰੇ ਤਾਣੇ ਬਾਣੇ ਦੇ ਵਿੱਚ ਹੋਰ ਬੰਦੇ ਵੀ ਇਨਵੋਲਵ ਨੇ। ਸੋ ਮੈਂ ਮਾਣਯੋਗ ਡੀਜੀਪੀ ਪੰਜਾਬ ਉਹਨਾਂ ਤੋਂ ਇਹ ਮੰਗ ਕਰਦਾ ਕਿ ਜੇ ਸਿੱਟ ਦੀ ਲੋੜ ਹੈ ਤਾਂ ਸਿੱਟ ਬਣਾਈ ਜਾਵੇ, ਜੇ ਕੋਈ ਉੱਚ ਅਫਸਰਾਂ ਨਾਲ ਤਾਲਮੇਲ ਬਿਠਾਉਣ ਦੀ ਲੋੜ ਹੈ ਤਾਂ ਉਹ ਬਿਠਾਇਆ ਜਾਵੇ। ਜੇ ਪੰਜਾਬ ਦੇ ਕਿਸੇ ਵੀ ਅਦਾਰੇ, ਟੈਕਨੀਕਲ ਅਦਾਰਾ ਪੰਜਾਬ ਪੁਲਿਸ ਦਾ, ਬੜੀਆਂ ਸੋਹਣੀਆਂ ਟੈਕਨੀਕਸ ਨੇ ਪੰਜਾਬ ਪੁਲਿਸ ਕੋਲੇ ਇਸ ਕ੍ਰਾਈਮ ਨੂੰ ਲੋਕੇਟ ਕਰਨ ਵਾਸਤੇ, ਉਹਨਾਂ ਸਾਰਿਆਂ ਦੀ ਮਦਦ ਲਈ ਜਾਵੇ। ਪਰ ਪੰਜਾਬੀਆਂ ਦੇ ਕਾਲਜੇ ਠੰਡ ਤਾਂ ਪਊ ਜੇ ਇਸ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਹੋਊ, ਬਹੁਤ ਜਿਹੜਾ ਇੱਕ ਉੱਚ ਮਿਆਰੀ ਕੇਸ ਬਿਲਡ ਕੀਤਾ ਜਾਊਗਾ ਤੇ ਇਸ ਬੰਦਿਆਂ ਨੂੰ ਫਾਂਸੀ ਤੱਕ ਹੋਵੇ। ਤਲਾਕ ਲੈ ਲੈਂਦੀ, ਕੋਈ ਹੋਰ ਵਿਕਲਪ ਬਹੁਤ ਨੇ, ਲੀਗਲ ਰੈਮੇਡੀਜ਼ ਬਹੁਤ ਨੇ, ਕੁਝ ਵੀ ਕੀਤਾ ਜਾ ਸਕਦਾ ਸੀਗਾ। ਸੋ ਇੱਕ ਸਮਾਜਿਕ ਜਿਹੜਾ ਹੈਗਾ ਬਹਿਸ਼ਕਾਰ, ਉਹ ਕੁਦਰਤ ਦੀ ਸਜ਼ਾ ਹੈ ਤੇ ਇੱਕ ਕਾਨੂੰਨਨ ਸਜ਼ਾ ਹੈ, ਉਹਦੇ ਵਿੱਚ ਸਿਰਫ ਦੋ ਵਿਕਲਪ ਹੈ, ਉਮਰ ਕੈਦ ਤੇ ਫਾਂਸੀ। ਅਖੀਰਲੀ ਗੱਲ ਕਹਿਣਾ ਚਾਹੁੰਦਾ ਕਿ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਨੂੰ ਮੇਰੀ ਇੱਕੋ ਇੱਕ ਬੇਨਤੀ ਹੈ ਕਿ ਇਹ ਵਰਲਡ ਓਵਰ ਪੰਜਾਬੀਆਂ ਦੇ ਲੈਵਲ ਦਾ ਮਸਲਾ ਹੈ। ਇਸ ਦੇ ਵਿੱਚ ਨਿੱਜੀ ਤੌਰ ਤੇ ਡੀਜੀਪੀ ਪੰਜਾਬ ਇੰਟਰਵੈਂਸ਼ਨ ਕਰਕੇ ਹਰ ਗੱਲ ਦੀ ਜਾਣਕਾਰੀ ਲੈ ਕੇ, ਤਾਲਮੇਲ ਕਰਕੇ ਸਭ ਤੋਂ ਬਿਹਤਰੀਨ ਇਨਵੈਸਟੀਗੇਸ਼ਨ ਇਹਦੇ ਵਿੱਚ ਕੀਤੀ ਜਾਵੇ। ਜਿਹੜਾ ਮੁਲਜ਼ਮ ਨੰਬਰ 2 ਹੈ, ਉਹਦੇ ਪਿਤਾ ਜੀ ਦੀ ਇੱਕ ਮੈਡੀਕਲ ਸਟੋਰ ਹੈ ਉਸ ਪਿੰਡ ਦੇ ਵਿੱਚ, ਬੱਲੂਆਣੇ ਦੇ ਵਿੱਚ। ਉਹਨਾਂ ਦਾ ਆਪਸ 'ਚ ਕੀ ਕਨੈਕਸ਼ਨ ਹੈ, ਇਹ ਪੜਤਾਲ ਦਾ ਹਿੱਸਾ। ਮੈਂ ਤਾਂ ਹੀ ਬੇਨਤੀ ਕਰਦਾ ਕਿ ਜੇ ਤੁਸੀਂ ਪੰਜਾਬ ਪੁਲਿਸ ਨੂੰ ਤੇ ਤਫਤੀਸ਼ੀਆਂ ਨੂੰ ਥੋੜਾ ਜਿਹਾ ਸਮਾਂ ਹੋਰ ਦਿਓ ਤਾਂ ਸਾਰੀਆਂ ਗੱਲਾਂ ਪੰਜਾਬੀਆਂ ਦੇ ਸਾਹਮਣੇ ਨਿਖੜ ਕੇ ਬਾਹਰ ਆ ਜਾਣਗੀਆਂ। ਇਹ ਪਰਿਵਾਰ ਦੀ ਤਫਤੀਸ਼ ਚੱਲ ਰਹੀ ਹੈ, ਮਤਲਬ ਇੱਕ ਤਾਂ ਪੰਜਾਬ ਪੁਲਿਸ ਤਫਤੀਸ਼ ਕਰ ਰਹੀ ਹੈ, ਇੱਕ ਉਹ ਪਰਿਵਾਰ ਪੜਤਾਲ ਕਰ ਰਿਹਾ ਹੈ ਜਿਹਦਾ ਪਰਿਵਾਰ ਦਾ ਨੌਜਵਾਨ ਪੁੱਤ ਮਰਿਆ, ਉਹਦੇ ਰਿਸ਼ਤੇਦਾਰ ਪੜਤਾਲ ਕਰ ਰਹੇ ਆ। ਇਹ ਗੱਲ ਡੱਬਵਾਲੀ ਏਰੀਆ ਚੋਂ ਨਿਕਲ ਕੇ ਆਈ ਹੈ ਵੀ ਜਿਹੜਾ ਤੀਸਰਾ ਮੁਲਜ਼ਮ ਹੈ ਵਿਸ਼ੂ, ਉਹ ਉਸ ਡੱਬਵਾਲੀ ਦੇ ਵਿੱਚ ਗੋਲ ਚੌਂਕ ਦੇ ਵਿੱਚ ਇੱਕ ਸਮੇਂ ਆਟੋ ਰਿਕਸ਼ਾ ਚਲਾਉਂਦਾ ਹੁੰਦਾ ਸੀਗਾ।
ਅੱਜ ਉਹ ਲਗਜ਼ਰੀ ਗੱਡੀਆਂ ਦੇ ਵਿੱਚ ਘੁੰਮ ਰਿਹਾ।
ਹੂੰ
ਉਹਦਾ ਜਿਹੜਾ 2 ਨੰਬਰ ਹਰਕਮਲਪ੍ਰੀਤ ਸਿੰਘ ਜਿਹੜਾ ਮੁਲਜ਼ਮ ਆ, ਉਹਦੇ ਨਾਲ ਸੰਬੰਧ ਕੀ ਆ? ਕੀ ਕਿਤੇ ਕੋਈ ਡਰੱਗਸ ਦਾ ਲੈਣ ਦੇਣ ਤਾਂ ਨਹੀਂ?
ਹੂੰ
ਕੀ ਉਹਨਾਂ ਦਾ ਆਪਸ 'ਚ ਜਿਹੜਾ, ਕਿਉਂਕਿ ਦੇਖੋ ਮਰਡਰ ਤਾਂ ਹੋਇਆ, ਕੀ ਇਹਦੀਆਂ ਤਾਰਾਂ ਕਿਸੇ ਡਰੱਗ ਮਾਫੀਆ ਨਾਲ ਜਾਂ ਕਿਸੇ ਡਰੱਗ ਪੈਡਲਰਸ ਨਾਲ, ਯਾਨੀ ਕਿ ਪੜਤਾਲ ਦਾ ਇੱਕ ਦਿਸ਼ਾ, ਇਹਨੂੰ ਇੱਕ ਜਿਹੜਾ ਮਾਫੀਆ, ਡਰੱਗ ਮਾਫੀਆ ਚੱਲ ਰਿਹਾ ਪੰਜਾਬ ਦੇ ਵਿੱਚ ਜਾਂ ਬਠਿੰਡੇ ਏਰੀਆ, ਬੱਲੂਆਣਾ ਏਰੀਆ ਤੇ ਜਿਹੜਾ ਆਪਣਾ ਡੱਬਵਾਲੀ ਹੈ, ਇਧਰਲੇ ਨੈਟਵਰਕ ਨਾਲ ਵੀ ਜੋੜ ਕੇ ਵੇਖਿਆ ਜਾਵੇ, ਕਿਤੇ ਕੋਈ ਤਾਰਾਂ ਤਾਂ ਨਹੀਂ ਜੁੜਦੀਆਂ ਆਪਸ ਦੇ ਵਿੱਚ।
ਹੂੰ ਜੋ ਗੁਰਵਿੰਦਰ ਨੂੰ ਆ ਨਸ਼ੇ ਦਾ ਟੀਕਾ ਲਾਇਆ ਜਾਂਦਾ, ਨਸ਼ੇ ਦੀ ਡੋਜ਼ ਦਿੱਤੀ ਜਾਂਦੀ ਹੈ, ਕੀ ਉਸੇ ਤਰੀਕੇ ਤਾਰਾਂ ਜੁੜਦੀਆਂ ਨੇ ਕਿ ਜਿਹੜਾ ਤੁਸੀਂ ਡੱਬਵਾਲੀ ਦਾ ਦੱਸ ਰਹੇ ਹੋ ਕਿ ਉਧਰਲੇ ਪਾਸਿਓਂ ਨਸ਼ਾ ਆਇਆ ਕਿ ਜਾਂ ਰੁਪਿੰਦਰ ਨੇ ਫਿਰ ਉਹਨਾਂ ਨਾਲ ਸੰਪਰਕ ਕੀਤਾ ਨਸ਼ੇ ਨੂੰ ਲੈ ਕੇ?
ਬਿਲਕੁਲ, ਪੰਜਾਬ ਪੁਲਿਸ ਨੇ ਆਪਦੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਦੱਸੀ। ਇਸੇ ਗੱਲ ਕਰਕੇ ਪਰਿਵਾਰ ਨੂੰ ਲੱਗ ਰਿਹਾ ਕਿ ਜੇ ਲੜਕੀ ਇਹ ਗੱਲ ਕਹਿ ਰਹੀ ਹੈ ਤਾਂ ਉਹ ਤਾਰਾਂ ਕਿੱਥੇ ਜਾ ਕੇ ਜੁੜਦੀਆਂ ਨਹੀਂ। ਇਸ ਤਰੀਕੇ ਨਾਲ ਮਾਰਨ ਦੀ ਵੀ ਹੀ ਉਹਦੀ ਨੀਅਤ ਸੀਗੀ, ਤਾਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਉਹ ਡਰੱਗਸ ਹੈ ਜਿਹੜੇ ਉਹ ਕਿੱਥੋਂ ਆਏ ਆ।
ਬਹੁਤ ਕੁਝ ਚੱਲ ਰਿਹਾ ਕਿ ਇਸ ਵਕਤ ਜਿਹੜੇ ਰੁਪਿੰਦਰ ਕੌਰ ਦੇ ਮਾਪੇ ਨੇ, ਉਹਨਾਂ ਨੇ ਇਹ ਗੱਲ ਕਹਿਤੀ ਕਿ ਅਸੀਂ ਰੁਪਿੰਦਰ ਕੌਰ ਦਾ ਜਿਹੜਾ ਕੋਈ ਪੱਖ ਨਹੀਂ ਲੈਣਾ, ਜਿਹੜੀ ਇਹਨੂੰ ਸਜ਼ਾ ਬਣਦੀ ਆ ਉਹ ਦਿੱਤੀ ਜਾਵੇ।
ਆਪਦੇ ਧੀ ਪੁੱਤ ਨੂੰ ਸਾਰੇ ਚੰਗਾ ਕਹਿੰਦੇ ਆ, ਲੇਕਿਨ ਅਸਲ ਕਿਰਦਾਰ ਵਾਲੇ ਬੰਦੇ ਉਹ ਹੈ ਜੋ ਆਪਦੇ ਧੀ ਪੁੱਤ ਦੇ ਵਿੱਚ ਵੀ ਸੱਥ 'ਚ ਬਹਿ ਕੇ, ਸਮਾਜ 'ਚ ਬਹਿ ਕੇ ਗਲਤੀ ਕੱਢਣ ਵੀ ਸਾਡੇ ਬੱਚੇ ਨੇ ਗਲਤੀ ਕੀਤੀ ਆ, ਕਿਉਂਕਿ ਉਹ ਵੀ ਕਿਸੇ ਦਾ ਪੁੱਤ ਸੀ।
ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਕੁਝ ਦਿਨ ਪਹਿਲਾਂ Faridkot ਦੇ ਵਿੱਚ ਇੱਕ ਮਾਮਲਾ ਬਹੁਤ ਚਰਚਿਤ ਹੁੰਦਾ ਕਿ ਘਰ ਦੇ ਪਰਿਵਾਰ, ਘਰ ਦੇ ਮਾਪੇ ਗੁਰਵਿੰਦਰ ਦੇ ਜਿਸ ਲੜਕੀ ਨੂੰ ਨੂੰਹ ਬਣਾ ਕੇ ਲਿਆਉਂਦੇ ਨੇ, ਉਸੇ ਦੁਆਰਾ ਉਹਨਾਂ ਦੇ ਪੁੱਤ ਗੁਰਵਿੰਦਰ ਦਾ ਕਤਲ ਕੀਤਾ ਜਾਂਦਾ। ਕਤਲ ਆਪਣੇ ਇੱਕ ਪ੍ਰੇਮੀ ਦੇ ਨਾਲ ਮਿਲ ਕੇ ਕੀਤਾ ਜਾਂਦਾ। ਬਹੁਤ ਇਹ ਮਾਮਲੇ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਉਸ ਤੋਂ ਬਾਅਦ ਸਾਰੀ ਕਹਾਣੀ ਬਣਾਈ ਕਿ ਘਰ ਦੇ ਵਿੱਚ ਜਿਹੜੀ ਚੋਰੀ ਦੀ ਜਾਂ ਫਿਰ ਲੁੱਟ ਖੋਹ ਦੀ ਵਾਰਦਾਤ ਹੋ ਜਾਂਦੀ ਹੈ ਤੇ ਉਹਨਾਂ ਨੇ ਜਿਹੜਾ ਗੁਰਵਿੰਦਰ ਦਾ ਕਤਲ ਕਰ ਦਿੱਤਾ। ਪਰ ਪੁਲਿਸ ਨੇ ਉਸ ਤੋਂ ਬਾਅਦ ਕਿਸ ਤਰੀਕੇ ਦੇ ਖੁਲਾਸੇ ਕੀਤੇ, ਮਾਮਲਾ ਸਾਰਾ ਜਿਹੜਾ ਜਿਸ ਦੇ ਵਿੱਚ ਜੋ ਰੁਪਿੰਦਰ ਕੌਰ ਆ, ਉਸ ਗੁਰਵਿੰਦਰ ਦੀ ਪਤਨੀ, ਉਹ ਹਿਰਾਸਤ ਦੇ ਵਿੱਚ ਆ, ਉਸ ਦਾ ਇੱਕ ਪ੍ਰੇਮੀ ਹਰਕਮਲ ਆ ਜਿਹੜਾ ਉਹ ਪੁਲਿਸ ਹਿਰਾਸਤ ਦੇ ਵਿੱਚ, ਇੱਕ ਹੋਰ ਵਿਅਕਤੀ। ਪਰ ਇਸੇ ਦੇ ਵਿਚਾਲੇ ਇੱਕ ਅਹਿਮ ਗੱਲ ਆ ਕਿ ਅੱਜ ਇੱਕ ਮੀਡੀਆ ਦੇ ਵਿੱਚ ਰਿਪੋਰਟ ਚੱਲ ਰਹੀ ਹੈ ਕਿ ਜੋ ਪੋਸਟਮਾਰਟਮ ਰਿਪੋਰਟ ਆ ਗਈ ਕਿ ਇੰਨੇ ਉਸ ਦੀ ਬਾਡੀ ਦੇ ਉੱਪਰ ਸੱਟਾਂ ਦੇ ਨਿਸ਼ਾਨ ਨੇ, ਕਿਸ ਤਰੀਕੇ ਮੌਤ ਹੋਈ, ਉਸ ਰਿਪੋਰਟ ਦਾ ਸੱਚ ਕੀ ਹੈ। ਤੇ ਇਸ ਵਕਤ ਸਾਡੇ ਨਾਲ ਜਿਹੜੇ ਗੁਰਵਿੰਦਰ ਦੇ ਜਿਹੜੇ ਵਕੀਲ ਨੇ ਮਹੀਪਦੀਪ ਸਿੰਘ ਨੇ, ਮਹੀਪਦੀਪ ਸਿੰਘ ਸਾਡੇ ਨਾਲ ਇਸ ਵਕਤ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਐਡਵੋਕੇਟ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ NRI TV ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਅਦਾਰੇ ਦਾ।
ਜੀ ਮਹੀਪ ਜੀ, ਤਾਂ ਇਸ ਮਾਮਲੇ ਨੂੰ ਲੈ ਕੇ ਜਿਹੜੀ ਅੱਜ ਤੜਕਸਾਰ ਤੋਂ ਮੀਡੀਆ ਦੇ ਵਿੱਚ ਪੋਸਟਮਾਰਟਮ ਰਿਪੋਰਟ ਨੂੰ ਲੈ ਕੇ ਖਬਰਾਂ ਚੱਲ ਰਹੀਆਂ ਨੇ ਕਿ 10 ਤੋਂ 12 ਸੱਟਾਂ ਦੇ ਨਿਸ਼ਾਨ ਨੇ, ਕਿ ਜ਼ਹਿਰ ਨਾਲ ਮੌਤ ਨਹੀਂ ਹੁੰਦੀ, ਫਿਰ ਗਲਾ ਘੁੱਟ ਕੇ ਜਿਹੜਾ ਮੌਤ ਦੇ ਘਾਟ ਉਤਾਰਿਆ ਜਾਂਦਾ, ਇਸ ਦੇ ਵਿੱਚ ਸੱਚ ਕੀ ਹੈ, ਅਸਲ ਦੇ ਵਿੱਚ ਰਿਪੋਰਟ ਕੀ ਆ ਜਾਂ ਕਿੰਨੀ ਕੁ ਸਾਹਮਣੇ ਆਈ ਹੈ, ਕੀ ਕੁਛ ਆ?
ਮੈਂ ਤੁਹਾਡੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜੋ ਅੱਜ ਸਵੇਰ ਦੀਆਂ ਰਿਪੋਰਟਾਂ ਚੱਲ ਰਹੀਆਂ, ਉਹਨਾਂ ਦਾ ਕੋਈ ਆਧਾਰ ਨਹੀਂ। ਹੱਲੇ ਤੱਕ ਜਿਹੜੀ ਮੈਡੀਕਲ ਰਿਪੋਰਟ ਹੈ, ਉਹ ਇੱਕ ਖੂਫੀਆ ਰਿਪੋਰਟ ਹੁੰਦੀ ਹੈ, ਜੋ ਕਿ ਹਸਪਤਾਲ ਦੇ ਵਿੱਚੋਂ ਸਿੱਧਾ ਪੁਲਿਸ ਜਿਹੜੀ ਤਫਤੀਸ਼ੀ ਅਫਸਰ ਹੈ ਉਹਨਾਂ ਕੋਲ ਜਾਂਦੀ ਹੈ। ਉਹਨੂੰ ਨਾ ਤਾਂ ਕਿਸੇ ਮੀਡੀਆ ਦੇ ਬੰਦੇ ਨੇ ਪੜ੍ਹਿਆ, ਨਾ ਉਹ ਕਿਸੇ ਕੋਲ ਹੈਗੀ ਆ, ਇੱਥੋਂ ਤੱਕ ਕਿਸੇ ਵਕੀਲ ਸਾਹਿਬ ਕੋਲੇ, ਕਿਸੇ ਕੋਲ ਨਹੀਂ ਗੀ, ਉਹ ਕੌਨਫੀਡੈਂਸ਼ੀਅਲ ਹੈ। ਆਪਣੀਆਂ ਇਹ ਨਿਊਜ਼ ਚੱਲ ਰਹੀਆਂ ਵੀ ਇੰਨੀਆਂ ਸੱਟਾਂ ਵੱਜੀਆਂ ਸੀ ਜਾਂ ਆਹ ਉਹਦੇ ਸਰੀਰ ਚੋਂ ਮਿਲਿਆ ਹੈ, ਉਹਨਾਂ ਦਾ ਕੋਈ ਆਧਾਰ ਨਹੀਂ। ਜਿੰਨੀ ਵੀ ਮੈਡੀਕਲ ਰਿਪੋਰਟ ਹੈ, ਉਹ ਸਾਰੀ ਤੇ ਸਾਰੀ ਤਫਤੀਸ਼ ਦਾ ਹਿੱਸਾ ਹੈ, ਉਹ ਕੌਨਫੀਡੈਂਸ਼ੀਅਲ ਗੱਲ ਹੈ। ਜਿੰਨਾ ਚਿਰ ਤਾਈਂ ਤਫਤੀਸ਼ ਚੱਲ ਰਹੀ ਹੈ, ਓਨਾ ਚਿਰ ਤਾਈਂ ਉਹ ਕਿਸੇ ਨੂੰ ਨਾ ਮਿਲ ਸਕਦੀ ਹੈ, ਨਾ ਉਹ ਵਕੀਲਾਂ ਨੂੰ ਮਿਲ ਸਕਦੀ ਹੈ ਤੇ ਨਾ ਉਹ ਮੀਡੀਆ 'ਚ ਕਿਸੇ ਕੋਲੇ ਆ ਸਕਦੀ ਹੈ। ਸੋ ਮੈਂ ਖੰਡਨ ਕਰਦਾ ਸਵੇਰ ਦੀਆਂ ਜਿੰਨੀਆਂ ਵੀ ਖਬਰਾਂ ਚੱਲ ਰਹੀਆਂ।
ਮਹੀਪ ਜੀ, ਤੁਸੀਂ ਗੁਰਵਿੰਦਰ ਦੀ ਧਿਰ ਦੇ ਵਕੀਲ ਹੋ, ਕਿ ਜੋ ਸੋਸ਼ਲ ਮੀਡੀਆ ਦੇ ਉੱਪਰ ਜਾਂ ਨਿਊਜ਼ ਚੈਨਲਾਂ ਦੇ ਉੱਪਰ ਖਬਰਾਂ ਚੱਲ ਰਹੀਆਂ ਨੇ, ਇਸ ਤਰੀਕੇ ਦੀ ਕੋਈ ਪੁਸ਼ਟੀ ਨਹੀਂ ਹੋਈ, ਕੋਈ ਪੋਸਟਮਾਰਟਮ ਰਿਪੋਰਟ ਅਫੀਸ਼ੀਅਲ ਤੌਰ ਤੇ ਫਿਲਹਾਲ ਨਹੀਂ ਆਈ?
ਬਿਲਕੁਲ ਜੀ, ਬੜੀਆਂ ਅਜਿਹੀਆਂ ਗੱਲਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ, ਜਿਨ੍ਹਾਂ ਦਾ ਕੋਈ ਆਧਾਰ ਨਹੀਂ, ਕੋਈ ਤੱਥ ਨਹੀਂ, ਉਹ ਪਤਾ ਨਹੀਂ ਕਿਵੇਂ ਇਹ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਚੱਲ ਰਹੀਆਂ। ਜੋ ਸੱਚਾਈ ਹੈ, ਉਹ ਜੋ ਕੁਝ ਤਫਤੀਸ਼ ਦੇ ਵਿੱਚ ਚੱਲ ਰਿਹਾ, ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ, ਕਿਉਂਕਿ ਹੱਲੇ ਤਾਂ ਸਿਰਫ 8-9 ਦਿਨ ਹੀ ਹੋਏ ਆ ਇਸ ਵਾਕਿਆ ਨੂੰ। ਸੋ ਤਫਤੀਸ਼ ਜਿੰਨਾ ਚਿਰ ਤਾਈਂ ਪੰਜਾਬ ਪੁਲਿਸ ਦੀ ਤਫਤੀਸ਼ ਮੁਕੰਮਲ ਨਹੀਂ ਹੁੰਦੀ, ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੁੰਦੀ, ਇਹ ਕੌਨਫੀਡੈਂਸ਼ੀਅਲ ਗੱਲਾਂ ਨੇ, ਇਹਨਾਂ ਦਾ ਕੋਈ ਆਧਾਰ ਨਹੀਂ। ਜਿਹੜੀ ਮੈਡੀਕਲ ਰਿਪੋਰਟ ਹੈ, ਉਹ ਇੱਕ ਸਿਰਫ ਪੰਜਾਬ ਪੁਲਿਸ ਅਤੇ ਜਿਹੜੇ ਲੀਗਲ ਮੈਡੀਕਲ ਕਾਲਜ ਆ ਉਹਦੇ ਕੋਲੇ ਹੈ ਜੀ।
ਤਾਂ ਮਹੀਪ ਜੀ, ਇਸ ਮਾਮਲੇ ਨੂੰ ਲੈ ਕੇ ਚਲੋ ਹਾਲਾਂਕਿ ਤੁਸੀਂ ਇਹਨਾਂ ਖਬਰਾਂ ਦਾ ਖੰਡਨ ਕੀਤਾ ਕਿ ਕੋਈ ਵੀ ਪੋਸਟਮਾਰਟਮ ਰਿਪੋਰਟ ਨਹੀਂ ਆਈ, ਪਰ ਜਦੋਂ ਤੋਂ ਤਿੰਨ ਬੰਦੇ ਗ੍ਰਿਫਤਾਰ ਕੀਤੇ ਜਾਂਦੇ ਨੇ ਕਿ ਰੁਪਿੰਦਰ, ਉਸ ਦਾ ਇੱਕ ਪ੍ਰੇਮੀ ਹੈ ਜਿਹੜਾ ਹਰਕਮਲ, ਤੇ ਉਸ ਦਾ ਇੱਕ ਹੋਰ ਸਾਥੀ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਂਦਾ, ਕੀ ਇਸ ਤੋਂ ਬਾਅਦ ਕਿਸ ਤਰੀਕੇ ਦੇ ਖੁਲਾਸੇ ਹੋਏ ਨੇ ਤਫਤੀਸ਼ ਦੇ ਵਿੱਚ? ਕੋਈ ਹੋਰ ਵੱਡਾ ਅਪਡੇਟ ਸਾਹਮਣੇ ਆਇਆ ਇਸ ਮਾਮਲੇ ਨੂੰ ਲੈ ਕੇ ਕਿ ਕਿਸ ਤਰੀਕੇ ਮੌਤ ਜਾਂ ਫਿਰ ਕਿੰਨੇ ਸਮੇਂ ਤੋਂ ਕੋਈ ਪਲਾਨਿੰਗ ਕਰ ਰਹੇ ਸੀ, ਕਿਸ ਤਰੀਕੇ ਦੀ ਕੋਈ ਗੱਲਬਾਤ ਹੋਵੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਦੱਸਣਾ ਚਾਹੁੰਦਾ ਕਿ ਜਿਹੜੇ ਤਿੰਨ ਮੁਲਜ਼ਮ ਹੈ, ਉਹਦੇ ਵਿੱਚੋਂ ਇੱਕ ਮੁਲਜ਼ਮ ਡੱਬਵਾਲੀ ਦਾ ਰਹਿਣ ਵਾਲਾ ਹੈ, ਜਿਹਦੇ ਸਬੰਧ ਨਸ਼ਾ ਤਸਕਰਾਂ ਨਾਲ ਲੱਗ ਰਹੇ ਨੇ। ਤੇ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜਾ ਮੁਲਜ਼ਮ ਨੰਬਰ 2 ਹੈ, ਉਹਦੇ ਪਿਤਾ ਜੀ ਦੀ ਇੱਕ ਮੈਡੀਕਲ ਸਟੋਰ ਹੈ ਉਸ ਪਿੰਡ ਦੇ ਵਿੱਚ, ਬੱਲੂਆਣੇ ਦੇ ਵਿੱਚ, ਤੇ ਉਸ ਮੈਡੀਕਲ ਸਟੋਰ ਡੱਬਵਾਲੀ ਪਿੰਡ ਦਾ, ਉਹਨਾਂ ਦਾ ਆਪਸ 'ਚ ਕੀ ਕਨੈਕਸ਼ਨ ਹੈ, ਇਹ ਪੜਤਾਲ ਦਾ ਹਿੱਸਾ। ਮੈਂ ਤਾਂ ਹੀ ਬੇਨਤੀ ਕਰਦਾ ਕਿ ਜੇ ਤੁਸੀਂ ਪੰਜਾਬ ਪੁਲਿਸ ਨੂੰ ਤੇ ਤਫਤੀਸ਼ੀਆਂ ਨੂੰ ਥੋੜਾ ਜਿਹਾ ਸਮਾਂ ਹੋਰ ਦਿਓ ਤਾਂ ਸਾਰੀਆਂ ਗੱਲਾਂ ਪੰਜਾਬੀਆਂ ਦੇ ਸਾਹਮਣੇ ਨਿਖੜ ਕੇ ਬਾਹਰ ਆ ਜਾਣਗੀਆਂ, ਕਿਉਂਕਿ ਜਿਹੜੀ ਤਫਤੀਸ਼ ਹੈ ਇਹ ਕਈ ਪਹਿਲੂਆਂ ਤੋਂ ਚੱਲਦੀ ਹੈ। ਇਹ ਵੀ ਹੋ ਸਕਦਾ ਹੈ, ਇਹ ਵੀ ਹੋ ਸਕਦਾ ਹੈ, ਇਹ ਵੀ ਹੋ ਸਕਦਾ ਹੈ। ਉਹ ਵੱਖ-ਵੱਖ ਜਿਹੜਾ ਦਿਸ਼ਾਵਾਂ ਦੇ ਵਿੱਚ ਇਨਵੈਸਟੀਗੇਸ਼ਨ ਚੱਲਦੀ ਹੈ, ਉਹਦੇ ਵਿੱਚੋਂ ਜਿਹੜੀ ਗੱਲ ਨਿਕਲ ਕੇ ਬਾਹਰ ਆਉਂਦੀ ਹੈ ਉਹ ਫਾਈਲ ਦੇ ਉੱਤੇ ਆ ਜਾਂਦੀ ਹੈ।
ਤਾਂ ਮਹੀਪ ਜੀ, ਇਸ ਮਾਮਲੇ ਦੇ ਵਿੱਚ ਜਿਹੜਾ ਤੁਸੀਂ ਕਿਹਾ ਕਿ ਡੱਬਵਾਲੀ ਦਾ ਇੱਕ ਮੁਲਜ਼ਮ ਆ, ਕੀ ਤੁਹਾਡੀ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਉਹਨਾਂ ਦਾ ਕੋਈ ਨਸ਼ੇ ਦੇ ਨਾਲ ਕਿਸੇ ਤਰੀਕੇ ਦੀਆਂ ਕੋਈ ਤਾਰਾਂ ਜੁੜਦੀਆਂ ਨੇ, ਜਾਂ ਫਿਰ ਜਿਹੜੀ ਪੁਲਿਸ ਅਫੀਸ਼ੀਅਲ ਤੌਰ ਤੇ ਜਿਹੜੀ ਤਫਤੀਸ਼ ਕਰ ਰਹੀ ਹੈ ਉਸ ਦੇ ਵਿੱਚ ਪਤਾ ਲੱਗਿਆ, ਜਾਂ ਫਿਰ ਜੋ ਤੁਸੀਂ ਨਿੱਜੀ ਤੌਰ ਤੇ ਕਰ ਰਹੇ ਹੋ?
ਨਹੀਂ ਨਹੀਂ, ਪੁਲਿਸ ਦੀ ਤਫਤੀਸ਼ ਨਾਲ ਸਾਡਾ, ਜਿਹੜੇ ਅਸੀਂ ਪ੍ਰਾਈਵੇਟ ਵਕੀਲ ਹਾਂ, ਸਾਡਾ ਕੋਈ ਸੰਬੰਧ ਨਹੀਂ। ਪੁਲਿਸ ਦੀ ਤਫਤੀਸ਼ ਵੱਖਰੀ ਹੈ, ਇਹ ਪਰਿਵਾਰ ਦੀ ਤਫਤੀਸ਼ ਚੱਲ ਰਹੀ ਹੈ।
ਹੂੰ
ਮਤਲਬ ਇੱਕ ਤਾਂ ਪੰਜਾਬ ਪੁਲਿਸ ਤਫਤੀਸ਼ ਕਰ ਰਹੀ ਹੈ, ਇੱਕ ਉਹ ਪਰਿਵਾਰ ਪੜਤਾਲ ਕਰ ਰਿਹਾ ਹੈ ਜਿਹਦਾ ਪਰਿਵਾਰ ਦਾ ਨੌਜਵਾਨ ਪੁੱਤ ਮਰਿਆ, ਉਹਦੇ ਰਿਸ਼ਤੇਦਾਰ ਪੜਤਾਲ ਕਰ ਰਹੇ ਆ।
ਹੂੰ ਹੂੰ
ਇਹ ਗੱਲ ਡੱਬਵਾਲੀ ਏਰੀਆ ਚੋਂ ਨਿਕਲ ਕੇ ਆਈ ਹੈ ਵੀ ਜਿਹੜਾ ਤੀਸਰਾ ਮੁਲਜ਼ਮ ਹੈ ਵਿਸ਼ੂ, ਉਹ ਉਸ ਡੱਬਵਾਲੀ ਦੇ ਵਿੱਚ ਗੋਲ ਚੌਂਕ ਦੇ ਵਿੱਚ ਇੱਕ ਸਮੇਂ ਆਟੋ ਰਿਕਸ਼ਾ ਚਲਾਉਂਦਾ ਹੁੰਦਾ ਸੀਗਾ, ਅੱਜ ਉਹ ਲਗਜ਼ਰੀ ਗੱਡੀਆਂ ਦੇ ਵਿੱਚ ਘੁੰਮ ਰਿਹਾ।
ਹੂੰ ਹੂੰ ਹੂੰ
ਉਹ ਪੜਤਾਲ ਕੀਤੀ ਜਾ ਰਹੀ ਹੈ ਕਿ ਜਿਹੜਾ ਉਹ ਮੁੰਡਾ, ਉਹਦਾ ਜਿਹੜਾ 2 ਨੰਬਰ ਹਰਕਮਲਪ੍ਰੀਤ ਸਿੰਘ ਜਿਹੜਾ ਮੁਲਜ਼ਮ ਆ, ਉਹਦੇ ਨਾਲ ਸੰਬੰਧ ਕੀ ਆ, ਕੀ ਕਿਤੇ ਕੋਈ ਡਰੱਗਸ ਦਾ ਲੈਣ ਦੇਣ ਤਾਂ ਨਹੀਂ, ਕੀ ਉਹਨਾਂ ਦਾ ਆਪਸ 'ਚ ਜਿਹੜਾ, ਕਿਉਂਕਿ ਦੇਖੋ ਮਰਡਰ ਤਾਂ ਹੋਇਆ ਤੇ ਮਰਡਰ ਘਰ ਵਾਲੀ ਨੇ ਘਰ ਵਾਲੇ ਦਾ ਕੀਤਾ, ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ।
ਹੂੰ ਹੂੰ ਹੂੰ
ਇਹਦੀ ਇਨਵੈਸਟੀਗੇਸ਼ਨ ਬਹੁਤ ਖੂਬਸੂਰਤ ਤਰੀਕੇ ਨਾਲ ਪੰਜਾਬ ਪੁਲਿਸ ਕਰ ਰਹੀ ਹੈ, ਲੇਕਿਨ ਕੀ ਇਸ ਜਿਹੜਾ ਮਰਡਰ ਹੈ, ਕੀ ਇਹਦੀਆਂ ਤਾਰਾਂ ਕਿਸੇ ਡਰੱਗ ਮਾਫੀਆ ਨਾਲ ਜਾਂ ਕਿਸੇ ਡਰੱਗ ਪੈਡਲਰਸ ਨਾਲ, ਯਾਨੀ ਕਿ ਪੜਤਾਲ ਦਾ ਇੱਕ ਦਿਸ਼ਾ ਹੈ ਜੋ ਸਾਨੂੰ ਪਰਿਵਾਰ ਨੂੰ ਲੱਗਦਾ, ਸਾਨੂੰ ਵੀ ਲੱਗਦਾ, ਮੈਨੂੰ ਵੀ ਲੱਗਦਾ, ਤਾਂ ਹੀ ਅਸੀਂ ਵਾਰੀ-ਵਾਰੀ ਤੁਹਾਡੇ ਸੋਸ਼ਲ ਮੀਡੀਆ ਦੇ ਰਾਹੀਂ ਬੇਨਤੀ ਕਰ ਰਹੇ ਹਾਂ ਪੰਜਾਬ ਪੁਲਿਸ ਨੂੰ ਕਿ ਇਹਨੂੰ ਮਰਡਰ ਦੇ ਐਂਗਲ ਤੋਂ ਤਾਂ ਤੁਸੀਂ ਤਫਤੀਸ਼ ਕਰ ਰਹੇ ਹੋ, ਇਹਨੂੰ ਇੱਕ ਜਿਹੜਾ ਮਾਫੀਆ, ਡਰੱਗ ਮਾਫੀਆ ਚੱਲ ਰਿਹਾ ਪੰਜਾਬ ਦੇ ਵਿੱਚ ਜਾਂ ਬਠਿੰਡੇ ਏਰੀਆ, ਬੱਲੂਆਣਾ ਏਰੀਆ ਤੇ ਜਿਹੜਾ ਆਪਣਾ ਡੱਬਵਾਲੀ ਹੈ, ਇਧਰਲੇ ਨੈਟਵਰਕ ਨਾਲ ਵੀ ਜੋੜ ਕੇ ਵੇਖਿਆ ਜਾਵੇ, ਕਿਤੇ ਕੋਈ ਤਾਰਾਂ ਤਾਂ ਨਹੀਂ ਜੁੜਦੀਆਂ ਆਪਸ ਦੇ ਵਿੱਚ।
ਮਹੀਪ ਜੀ, ਇਸ ਮਾਮਲੇ ਦੇ ਵਿੱਚ ਜਿਹੜਾ ਕਿਹਾ ਗਿਆ ਕਿ ਜੋ ਗੁਰਵਿੰਦਰ ਨੂੰ ਆ ਨਸ਼ੇ ਦਾ ਟੀਕਾ ਲਾਇਆ ਜਾਂਦਾ, ਨਸ਼ੇ ਦੀ ਡੋਜ਼ ਦਿੱਤੀ ਜਾਂਦੀ ਆ, ਕੀ ਉਸੇ ਤਰੀਕੇ ਤਾਰਾਂ ਜੁੜਦੀਆਂ ਨੇ ਕਿ ਜਿਹੜਾ ਤੁਸੀਂ ਡੱਬਵਾਲੀ ਦਾ ਦੱਸ ਰਹੇ ਹੋ ਕਿ ਉਧਰਲੇ ਪਾਸਿਓਂ ਨਸ਼ਾ ਆਇਆ, ਕਿ ਜਾਂ ਰੁਪਿੰਦਰ ਨੇ ਫਿਰ ਉਹਨਾਂ ਨਾਲ ਸੰਪਰਕ ਕੀਤਾ ਨਸ਼ੇ ਨੂੰ ਲੈ ਕੇ?
ਬਿਲਕੁਲ, ਪੰਜਾਬ ਪੁਲਿਸ ਨੇ ਆਪਦੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਦੱਸੀ ਕਿ ਉਸ ਲੜਕੀ ਨੇ ਇਹ ਗੱਲ ਕਬੂਲੀ ਹੈ ਕਿ ਉਹਦੇ ਕੋਲੇ ਕੋਈ ਟੀਕਾ ਸੀ। ਮੈਂ ਹਲੇ ਤਫਤੀਸ਼ ਪੜ੍ਹੀ, ਤਫਤੀਸ਼ ਚੱਲ ਰਹੀ ਹੈ। ਸੋ ਇਹ ਗੱਲ ਨਿਕਲ ਕੇ ਆਈ ਹੈ। ਇਸੇ ਗੱਲ ਕਰਕੇ ਪਰਿਵਾਰ ਨੂੰ ਲੱਗ ਰਿਹਾ ਕਿ ਜੇ ਲੜਕੀ ਇਹ ਗੱਲ ਕਹਿ ਰਹੀ ਹੈ ਤਾਂ ਉਹ ਤਾਰਾਂ ਕਿੱਥੇ ਜਾ ਕੇ ਜੁੜਦੀਆਂ ਨਹੀਂ ਉਹ, ਕਿਉਂਕਿ ਬੰਦਿਆਂ ਕੋਲੇ ਚਿੱਟਾ ਹੁੰਦਾ, ਨਸ਼ੀਲੇ ਪਦਾਰਥ ਹੁੰਦੇ ਆ। ਜੇ ਉਹ ਗੱਲ ਮੰਨ ਵੀ ਲਈਏ, ਜੇ ਜੋ ਪ੍ਰੈਸ ਕਾਨਫਰੰਸ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕਹੀ ਗਈ ਹੈ, ਤਾਂ ਵੀ ਇਸ ਤਰੀਕੇ ਨਾਲ ਮਾਰਨ ਦੀ ਵੀ ਉਹਦੀ ਨੀਅਤ ਸੀਗੀ, ਤਾਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਉਹ ਡਰੱਗਸ ਹੈ ਜਿਹੜੇ ਉਹ ਕਿੱਥੋਂ ਆਏ ਆ।
ਤਾਂ ਮਹੀਪ ਜੀ, ਇਸ ਮਾਮਲੇ ਦੇ ਵਿੱਚ ਹਾਲਾਂਕਿ ਇਸ ਤੇ ਵੀ ਗੱਲ ਕਰਾਂਗੇ, ਪਰ ਇੱਕ ਜੋ ਖਬਰਾਂ ਚੱਲ ਰਹੀਆਂ ਨੇ ਜਿੱਥੇ ਪੋਸਟਮਾਰਟਮ ਦੀ ਰਿਪੋਰਟ ਨੂੰ ਲੈ ਕੇ ਚੱਲ ਰਹੀਆਂ ਨੇ, ਇੱਕ ਕੁਝ ਮੀਡੀਆ ਜਿਹੜੇ ਸੋਰਸਸ ਨੇ ਉਹ ਇਹ ਵੀ ਕਹਿ ਰਹੇ ਨੇ ਕਿ ਜਿਹੜੀ ਉਹ ਲੜਕੀ ਆ ਰੁਪਿੰਦਰ ਕੌਰ, ਆਪਣੇ ਫੋਨ ਦੇ ਉੱਪਰ ਕ੍ਰਾਈਮ ਦੀਆਂ ਸੀਰੀਜ਼ ਜਾਂ ਵੈਬ ਸੀਰੀਜ਼ ਦੇਖਦੀ ਸੀ। ਤੁਸੀਂ ਫਿਲਹਾਲ ਜਿਹੜਾ ਉਹਦਾ ਜਿਹੜਾ ਫੋਨ ਫੋਰੈਂਸਿਕ ਲੈਬ ਦੇ ਵਿੱਚ ਜਾਂਚ ਲਈ ਭੇਜਿਆ ਗਿਆ, ਉਸ ਦੇ ਵਿੱਚ ਕੁਝ ਅਪਡੇਟ ਹੈ ਕਿ ਇਸ ਤਰੀਕੇ ਦਾ ਸੋਸ਼ਲ ਮੀਡੀਆ ਤੋਂ ਜਿਹੜਾ ਉਹ ਇਹੋ ਜਿਹਾ ਕੁਝ ਦੇਖਦੀ ਸੀ?
ਨਹੀਂ ਜੀ, ਇਹ ਵੀ ਇੱਕ ਹੀਅਰਸੇ ਐਵੀਡੈਂਸ ਹੈ। ਕੁਝ ਪਿੰਡ ਵਾਲਿਆਂ ਨੂੰ ਗੱਲਾਂ ਪਹੁੰਚੀਆਂ, ਕੁਝ ਪਬਲਿਕ ਦੇ ਵਿੱਚ ਗੱਲਾਂ ਚੱਲ ਰਹੀਆਂ। ਜਿਵੇਂ ਇੱਕ ਗੱਲ ਚੱਲ ਰਹੀ ਸੀ ਕਿ ਲੜਕੀ ਨੂੰ ਮਦਰ ਫਾਦਰ ਨੇ, ਸਹੁਰਾ ਪਰਿਵਾਰ ਨੇ ਸਕਾਰਪੀਓ ਲੈ ਕੇ ਦਿੱਤੀ ਆ। ਉਹ ਗੱਲ ਪਤਾ ਨਹੀਂ ਕਿਵੇਂ ਚੱਲ ਗਈ, ਇਹਦੇ 'ਚ ਕੋਈ ਸੱਚਾਈ ਨਹੀਂ। ਲੜਕੀ ਕੋਲੇ ਇੱਕ ਸਵਿਫਟ ਡਿਜ਼ਾਇਰ ਗੱਡੀ ਸੀ ਜੋ ਕਿ ਸਹੁਰਾ ਪਰਿਵਾਰ ਨੇ ਲੜਕੀ ਨੂੰ ਦਿੱਤੀ ਹੋਈ ਸੀ ਰੋਜ਼ਮਰਰਾ Faridkot ਸ਼ਹਿਰ ਆਉਣ ਜਾਣ ਵਾਸਤੇ। ਲੇਕਿਨ ਇਸ ਤਰ੍ਹਾਂ ਦੀਆਂ ਕੋਈ 5, 7, 10 ਗੱਲਾਂ ਹੈ ਜਿਹੜੀਆਂ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ, ਜਿਨ੍ਹਾਂ ਦਾ ਨਾ ਕੋਈ ਆਧਾਰ ਹੈ, ਨਾ ਕੋਈ ਉਹਨਾਂ ਦੇ ਤੱਥ ਹੈ। ਜਿਵੇਂ ਹੁਣ ਗੱਲ ਨਿਕਲ ਕੇ ਬਾਹਰ ਆਈ ਹੈ ਕਿ ਲੜਕੀ ਡਿਪੋਰਟ ਹੋਈ ਹੈ, ਲੇਕਿਨ ਡਿਪੋਰਟ ਨਹੀਂ ਹੋਈ ਲੜਕੀ, ਇਹ ਫੈਕਟ ਹੈ।
ਡਿਪੋਰਟ ਨਹੀਂ ਹੋਈ ਉਹ।
ਲੇਕਿਨ ਪਹਿਲਾਂ ਮੀਡੀਆ ਦੇ ਵਿੱਚ ਇਹ ਗੱਲ ਚੱਲ ਗਈ ਵੀ ਲੜਕੀ ਡਿਪੋਰਟ ਹੋਈ ਹੈ, ਲੜਕੀ ਡਿਪੋਰਟ ਨਹੀਂ ਹੋਈ ਜੀ।
ਹੋਰ ਇਸ ਦੇ ਵਿੱਚ ਕੀ ਕੋਈ ਸੱਚ ਆ ਜਾਂ ਕੁਝ ਅਪਡੇਟ ਆ? ਇੱਕ ਨਿੱਜੀ ਚੈਨਲ ਤੇ ਤੁਹਾਡੀ ਇੰਟਰਵਿਊ ਦੌਰਾਨ ਮੈਂ ਇਹ ਵੀ ਦੇਖਿਆ ਕਿ ਤੁਸੀਂ ਦੱਸ ਰਹੇ ਸੀ ਕਿ ਇਸ ਦੇ ਵਿੱਚ ਕਿਸੇ ਹੋਰ ਵਿਅਕਤੀ ਦੇ ਉੱਪਰ ਵੀ ਸ਼ੱਕ ਹੈ ਕਿ ਕੋਈ ਮੁਲਜ਼ਮ ਹੋਰ ਵੀ ਹੋ ਸਕਦਾ ਵਿੱਚ।
ਬਿਲਕੁਲ, ਮੈਂ ਪੰਜਾਬ ਪੁਲਿਸ ਨੂੰ ਤੁਹਾਡੇ ਰਾਹੀਂ ਬੇਨਤੀ ਕਰਦਾ, ਕਿਉਂਕਿ ਪਰਿਵਾਰ ਦਾ ਇਹ ਮੰਨਣਾ ਹੈ ਕਿ ਕੋਈ ਹੋਰ ਵਿਅਕਤੀ ਵੀ ਇਸ ਸਾਜ਼ਿਸ਼ ਦਾ ਹਿੱਸਾ ਹੈ ਜੋ ਉਸ ਰਾਤ ਪਿੰਡ Sukhanwala ਮੌਜੂਦ ਹੋ ਸਕਦਾ ਹੈ, ਕਿਉਂਕਿ ਸਾਡਾ ਇਹ ਫਰਮ ਬਲੀਵ ਹੈ ਕਿ ਇੰਨਾ ਬਰੂਟਲ ਮਰਡਰ ਇੱਕ ਘਰਵਾਲੀ ਵੱਲੋਂ ਬਿਨਾਂ ਜਿਹੜਾ ਹੈਗਾ ਬੰਦਿਆਂ ਦੀ ਮਦਦ ਤੋਂ ਨਹੀਂ ਹੋ ਸਕਦਾ। ਇੱਕ ਬਗਾਨੇ ਸ਼ਹਿਰ ਦੇ ਬੰਦੇ ਮਰਡਰ ਕਰਨ ਲਈ ਦੂਸਰੇ ਜ਼ਿਲ੍ਹੇ ਦੇ ਵਿੱਚ ਆ ਕੇ ਇੱਕ ਪਿੰਡ ਦੇ ਵਿੱਚ ਐਡਾ ਵੱਡਾ ਕਾਰਾ ਕਰ ਰਹੇ ਆ। ਇਸ ਸਾਰੇ ਤਾਣੇ ਬਾਣੇ ਦੇ ਵਿੱਚ ਹੋਰ ਬੰਦੇ ਵੀ ਇਨਵੋਲਵ ਨੇ, ਲੇਕਿਨ ਇਹ ਤਫਤੀਸ਼ ਦਾ ਹਿੱਸਾ ਹੈ। ਅਸੀਂ ਤਾਂ ਹੀ ਵਾਰੀ-ਵਾਰੀ ਬੇਨਤੀ ਕਰ ਰਹੇ ਹਾਂ ਕਿ ਇਹ ਸੈਂਸੇਸ਼ਨਲ ਕ੍ਰਾਈਮ ਹੈ ਜਿਹਦੇ ਤੋਂ ਹਰ ਪੰਜਾਬੀ ਮਤਲਬ ਵਲੂੰਧੜਿਆ ਗਿਆ ਹਿਰਦਾ ਹਰ ਪੰਜਾਬੀ ਦਾ। ਸੋ ਪੰਜਾਬੀਆਂ ਦੀ ਇੱਕੋ ਇੱਕ ਮੰਗ ਹੈ ਕਿ ਪੰਜਾਬ ਪੁਲਿਸ ਇੱਕ ਉੱਚ ਮਿਆਰੀ ਇਨਵੈਸਟੀਗੇਸ਼ਨ ਕਰੇ, ਇੱਕ ਅਜਿਹੀ ਇਨਵੈਸਟੀਗੇਸ਼ਨ ਕਰੇ ਜਿਹਦੀ ਡੀਜੀਪੀ ਪੰਜਾਬ ਗੌਰਵ ਯਾਦਵ ਵੀ ਉਹ ਕਹਿ ਸਕੇ ਕਿ ਮੇਰੇ ਪੰਜਾਬ ਦੇ ਪੁਲਿਸ ਅਫਸਰਾਂ ਨੇ ਇਸ ਸਾਰੇ ਤਾਣੇ ਬਾਣੇ ਨੂੰ ਜੋ ਉਲਝਿਆ ਹੋਇਆ ਸੀ ਉਹਨੂੰ ਪੰਜਾਬੀਆਂ ਦੇ ਸਾਹਮਣੇ ਲਿਆ ਕੇ ਦੱਸਤਾ ਵੀ ਕ੍ਰਾਈਮ ਇਸ ਤਰੀਕੇ ਨਾਲ ਹੋਇਆ ਸੀ। ਸੋ ਮੈਂ ਮਾਣਯੋਗ ਡੀਜੀਪੀ ਪੰਜਾਬ ਉਹਨਾਂ ਤੋਂ ਇਹ ਮੰਗ ਕਰਦਾ ਕਿ ਜੇ ਸਿੱਟ ਦੀ ਲੋੜ ਹੈ ਤਾਂ ਸਿੱਟ ਬਣਾਈ ਜਾਵੇ, ਜੇ ਕੋਈ ਉੱਚ ਅਫਸਰਾਂ ਨਾਲ ਤਾਲਮੇਲ ਬਿਠਾਉਣ ਦੀ ਲੋੜ ਹੈ ਤਾਂ ਉਹ ਬਿਠਾਇਆ ਜਾਵੇ, ਜੇ ਪੰਜਾਬ ਦੇ ਕਿਸੇ ਵੀ ਅਦਾਰੇ, ਟੈਕਨੀਕਲ ਅਦਾਰਾ ਪੰਜਾਬ ਪੁਲਿਸ ਦਾ, ਬੜੀਆਂ ਸੋਹਣੀਆਂ ਟੈਕਨੀਕਸ ਨੇ ਪੰਜਾਬ ਪੁਲਿਸ ਕੋਲੇ ਇਸ ਕ੍ਰਾਈਮ ਨੂੰ ਲੋਕੇਟ ਕਰਨ ਵਾਸਤੇ, ਉਹਨਾਂ ਸਾਰਿਆਂ ਦੀ ਮਦਦ ਲਈ ਜਾਵੇ। ਪਰ ਪੰਜਾਬੀਆਂ ਦੇ ਕਾਲਜੇ ਠੰਡ ਤਾਂ ਪਊ ਜੇ ਇਸ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਹੋਊ, ਬਹੁਤ ਜਿਹੜਾ ਇੱਕ ਉੱਚ ਮਿਆਰੀ ਕੇਸ ਬਿਲਡ ਕੀਤਾ ਜਾਊਗਾ ਤੇ ਇਸ ਬੰਦਿਆਂ ਨੂੰ ਫਾਂਸੀ ਤੱਕ ਹੋਵੇ।
ਤਾਂ ਇਸ ਕੇਸ ਦੇ ਵਿੱਚ ਸੇਖੋਂ ਸਾਹਿਬ ਕਿ ਕਿੰਨੀ ਕੁ ਸਜ਼ਾ ਹੋ ਸਕਦੀ ਹੈ? ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਵੀ ਇਹ ਵੀ ਤਾਂ ਚੱਲ ਰਿਹਾ ਕਿ ਕਿਸੇ ਨੂੰ ਉਮਰ ਕੈਦ, ਕੀ ਉਸਦੇ ਪ੍ਰੇਮੀ ਨੂੰ ਕਿੰਨੀ ਕੁ ਸਜ਼ਾ ਹੋ ਸਕਦੀ ਹੈ? ਕਿ ਜੋ ਕਾਨੂੰਨੀ ਤੌਰ ਤੇ ਜੋ ਤੁਸੀਂ ਲਾਅ ਦੇ ਅਨੁਸਾਰ ਦੇਖਦੇ ਹੋ ਕਿ ਰੁਪਿੰਦਰ ਨੂੰ ਕਿੰਨੀ ਕੁ ਸਜ਼ਾ ਹੋ ਸਕਦੀ ਹੈ, ਜਾਂ ਕੀ ਫਾਂਸੀ ਹੋ ਸਕਦੀ ਹੈ, ਕੀ ਸਜ਼ਾ ਹੋ ਸਕਦੀ ਹੈ ਵੱਧ ਤੋਂ ਵੱਧ?
ਸਭ ਤੋਂ ਵੱਡੀ ਸਜ਼ਾ ਤਾਂ ਉਸ ਅਕਾਲ ਪੁਰਖ ਨੇ ਦੇਣੀ ਹੈ, ਉਸ ਵਾਹਿਗੁਰੂ ਨੇ ਦੇਣੀ ਹੈ, ਜੋ ਕਿ ਉਹ ਦੇ ਰਿਹਾ ਹੈ। ਕੁੱਲ ਦੁਨੀਆ 'ਚ, ਦੇਸ਼ਾਂ ਵਿਦੇਸ਼ਾਂ 'ਚ ਕਰੋੜਾਂ ਦੀ ਤਾਦਾਦ 'ਚ ਬੈਠੇ ਪੰਜਾਬੀ ਇਸ ਵਾਕਿਆ ਦੀ ਨਿੰਦਿਆ ਕਰ ਰਹੇ ਆ। ਯਾਨੀ ਕਿ ਇਸ ਤਿੰਨੇ ਮੁਲਜ਼ਮਾਂ ਦਾ ਇੱਕ ਸਮਾਜਿਕ ਬਹਿਸ਼ਕਾਰ ਪੰਜਾਬੀਆਂ ਨੇ ਕਰਤਾ ਕਿ ਬਹੁਤ ਮਾੜੀ ਘਟਨਾ ਹੈ। ਇੱਕ ਮਾਪੇ ਤਲਾਕ ਲੈ ਲੈਂਦੀ, ਕੋਈ ਹੋਰ ਵਿਕਲਪ ਬਹੁਤ ਨੇ, ਲੀਗਲ ਰੈਮੇਡੀਜ਼ ਬਹੁਤ ਨੇ, ਕੁਝ ਵੀ ਕੀਤਾ ਜਾ ਸਕਦਾ ਸੀਗਾ। ਸੋ ਇੱਕ ਸਮਾਜਿਕ ਜਿਹੜਾ ਹੈਗਾ ਬਹਿਸ਼ਕਾਰ, ਉਹ ਕੁਦਰਤ ਦੀ ਸਜ਼ਾ ਹੈ ਤੇ ਇੱਕ ਕਾਨੂੰਨਨ ਸਜ਼ਾ ਹੈ, ਉਹਦੇ ਵਿੱਚ ਸਿਰਫ ਦੋ ਵਿਕਲਪ ਹੈ, ਉਮਰ ਕੈਦ ਤੇ ਫਾਂਸੀ। 301 ਧਾਰਾ 103 ਧਾਰਾ BNSS ਦੀ ਲੱਗੀ ਆ, ਉਹ 'ਚ ਸਿਰਫ ਦੋ ਹੀ ਵਿਕਲਪ ਨੇ, ਉਮਰ ਕੈਦ ਤੇ ਫਾਂਸੀ।
ਤਾਂ ਇਸ ਦੇ ਵਿੱਚ ਸੇਖੋਂ ਸਾਹਿਬ ਇੱਕ ਪੱਖ ਇਹ ਵੀ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਕੁਝ ਚੱਲ ਰਿਹਾ ਕਿ ਇਸ ਵਕਤ ਜਿਹੜੇ ਰੁਪਿੰਦਰ ਕੌਰ ਦੇ ਮਾਪੇ ਨੇ, ਉਹਨਾਂ ਨੇ ਇਹ ਗੱਲ ਕਹਿਤੀ ਕਿ ਅਸੀਂ ਰੁਪਿੰਦਰ ਕੌਰ ਦਾ ਜਿਹੜਾ ਕੋਈ ਪੱਖ ਨਹੀਂ ਲੈਣਾ, ਜਿਹੜੀ ਇਹਨੂੰ ਸਜ਼ਾ ਬਣਦੀ ਆ ਉਹ ਦਿੱਤੀ ਜਾਵੇ। ਇਸ ਦੇ ਵਿੱਚ ਕੀ ਸੱਚਾਈ ਆ? ਕਿਉਂਕਿ ਜਿਸ ਤਰੀਕੇ ਪੋਸਟਮਾਰਟਮ ਨੂੰ ਲੈ ਕੇ ਜਾਂ ਰਿਪੋਰਟ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਚੱਲ ਗਈਆਂ, ਕਿ ਇਸ ਖਬਰ ਦੇ ਵਿੱਚ ਕਿੰਨੀ ਕੁ ਸੱਚਾਈ ਆ ਕਿ ਇਸ ਵਕਤ ਰੁਪਿੰਦਰ ਕੌਰ ਦੇ ਮਾਪੇ ਨੇ ਜਿਹੜੇ ਉਹ ਕੀ ਸਟੈਂਡ ਕਰ ਰਹੇ ਨੇ, ਕੀ ਗੁਰਵਿੰਦਰ ਦੇ ਹੱਕ ਦੇ ਵਿੱਚ ਸਟੈਂਡ ਕਰ ਰਹੇ ਨੇ ਜਾਂ ਫਿਰ ਕੀ ਕਰ ਰਹੇ ਨੇ ਇਸ ਵਕਤ ਉਹ?
ਦੇਖੋ, ਜੋ ਗੱਲ ਪਹੁੰਚੀ ਹੈ ਉਹ ਇਹੀ ਹੈ ਕਿ ਪਰਿਵਾਰ ਨੇ ਆਪਦੀ ਕੁੜੀ ਦੇ ਵਿੱਚ ਨੁਕਸ ਕੱਢਿਆ, ਜਵਾਈ ਦਾ ਸਤਿਕਾਰ ਕੀਤਾ ਕਿ ਜਵਾਈ ਸ਼ਰੀਫ ਸੀਗਾ। ਲੇਕਿਨ ਗੱਲ ਇਹ ਵੀ ਮੈਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਕਰਦਾ ਕਿ ਪਰਿਵਾਰ ਵੇਖੋ ਆਪਦੇ ਧੀ ਪੁੱਤ ਨੂੰ ਸਾਰੇ ਚੰਗਾ ਕਹਿੰਦੇ ਆ, ਲੇਕਿਨ ਅਸਲ ਕਿਰਦਾਰ ਵਾਲੇ ਬੰਦੇ ਉਹ ਹੈ ਜੋ ਆਪਦੇ ਧੀ ਪੁੱਤ ਦੇ ਵਿੱਚ ਵੀ ਸੱਥ 'ਚ ਬਹਿ ਕੇ, ਸਮਾਜ 'ਚ ਬਹਿ ਕੇ ਗਲਤੀ ਕੱਢਣ ਵੀ ਸਾਡੇ ਬੱਚੇ ਨੇ ਗਲਤੀ ਕੀਤੀ ਆ, ਕਿਉਂਕਿ ਉਹ ਵੀ ਕਿਸੇ ਦਾ ਪੁੱਤ ਸੀ।
ਜੋ ਰੁਪਿੰਦਰ ਕੌਰ ਦਾ ਜਾਂ ਫਿਰ ਉਸਦੇ ਪ੍ਰੇਮੀ ਦਾ ਆਪਸ ਦੇ ਵਿੱਚ ਪ੍ਰੇਮ ਸੰਬੰਧ ਸੀ, ਕਿ ਉਹ ਕਿੰਨੇ ਕੁ ਸਮੇਂ ਦੇ ਸੀ? ਕਿ ਰੁਪਿੰਦਰ ਕੌਰ ਦੇ ਮਾਪਿਆਂ ਨੂੰ ਜਿਹੜਾ ਉਸਦੇ ਵਿਆਹ ਤੋਂ ਪਹਿਲਾਂ ਪਤਾ ਸੀ ਕਿ Canada ਦੇ ਵਿੱਚ ਚੱਲ ਰਹੇ ਸੀ? ਇਸ ਦੀ ਕੀ ਸੱਚਾਈ ਹੈ?
ਇਹ ਬਿਲਕੁਲ ਗੱਲ ਸੱਚ ਹੈ ਵੀ ਜਿਹੜਾ ਕਾਤਲ ਲੜਕਾ ਹੈ ਹਰਕਮਲਪ੍ਰੀਤ ਤੇ ਜਿਹੜੀ ਮੁਲਜ਼ਮ ਹੈ ਰੁਪਿੰਦਰ ਕੌਰ, ਜਿਹੜੀ ਧਰਮ ਪਤਨੀ ਸੀਗੀ ਮਰਨ ਵਾਲੇ ਦੀ ਗੁਰਵਿੰਦਰ ਦੀ, ਇਹ ਪੁਰਾਣਾ ਇੱਕ ਦੂਜੇ ਨੂੰ ਜਾਣਦੇ ਆ। ਇੱਥੋਂ ਤੱਕ ਕਿ 2023 ਦੇ ਜਿਹੜਾ ਵਿਆਹ ਹੋਇਆ ਉਸ ਤੋਂ ਪਹਿਲਾਂ ਦਾ ਇੱਕ ਦੂਜੇ ਨੂੰ ਜਾਣਦੇ ਆ।
ਰੁਪਿੰਦਰ ਦੇ ਮਾਪਿਆਂ ਨੂੰ ਤੁਹਾਨੂੰ ਕੁਝ ਖਬਰ ਹੈ ਕਿ ਉਸਦੇ ਮਾਪਿਆਂ ਨੂੰ ਪਹਿਲਾਂ ਗੱਲ ਪਤਾ ਸੀ ਵਿਆਹ ਤੋਂ ਕਿ ਇਸ ਦੀ ਹਰਕਮਲ ਦੇ ਨਾਲ ਕੋਈ ਗੱਲਬਾਤ ਜਾਂ ਪ੍ਰੇਮ ਸੰਬੰਧ ਨੇ?
ਨਹੀਂ, ਇਹਦੇ ਬਾਰੇ ਮੇਰੇ ਕੋਲੇ ਕੋਈ ਗੱਲ ਨਹੀਂ ਪਹੁੰਚੀ ਜੀ, ਮੈਂ ਇਸ ਗੱਲ ਬਾਰੇ ਨਹੀਂ ਦੱਸ ਸਕਦਾ, ਪਰਿਵਾਰ ਦੱਸ ਸਕਦਾ ਇਸ ਗੱਲ ਬਾਰੇ।
ਤਾਂ ਇਹ ਇਸ ਮਾਮਲੇ ਦੇ ਵਿੱਚ ਫਿਲਹਾਲ ਇੰਨਾ ਕੀ ਅਪਡੇਟ ਆ ਕਿ ਉਸਦੇ ਮਾਪੇ ਜਿਹੜੇ ਫਿਲਹਾਲ ਉਹ ਆਪਣੀ ਕੁੜੀ ਦੀ ਨਿੰਦਿਆ ਕਰ ਰਹੇ ਨੇ ਤੇ ਉਧਰਲੇ ਪਾਸੇ ਪੋਸਟਮਾਰਟਮ ਰਿਪੋਰਟ ਵੀ ਨਹੀਂ ਆਈ ਤੇ ਪੁਲਿਸ ਜਾਂਚ ਪੜਤਾਲ ਫਿਲਹਾਲ ਕਰ ਰਹੀ ਹੈ।
ਜੇ ਪੋਸਟਮਾਰਟਮ ਰਿਪੋਰਟ ਆਈ ਵੀ ਹੋਊਗੀ ਜੀ, ਉਹ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੇਫ ਹੈ, ਉਹਨੂੰ ਨਾ ਕੋਈ ਪੜ੍ਹ ਸਕਦਾ ਨਾ ਕੋਈ ਉਹ ਵੇਖ ਸਕਦਾ ਜਿੰਨਾ ਚਿਰ ਤਾਈਂ ਇਨਵੈਸਟੀਗੇਸ਼ਨ ਪੂਰੀ ਨਹੀਂ ਹੁੰਦੀ।
ਜੀ, ਬਹੁਤ ਧੰਨਵਾਦ ਸੇਖੋਂ ਸਾਹਿਬ ਇਸ ਮਸਲੇ ਦੀ ਅਸਲ ਸੱਚਾਈ ਦੱਸਣ ਦੇ ਲਈ, ਜੋ ਕਿਉਂਕਿ ਇਸ ਮਸਲੇ ਨੂੰ ਸਾਰਾ ਪੰਜਾਬ ਦੇਖ ਰਿਹਾ ਤੇ ਇਸ ਦੇ ਵਿੱਚ ਜੇਕਰ ਕੋਈ ਗਲਤ ਖਬਰ ਚੱਲਦੀ ਹੈ ਤੇ ਉਸ ਦੇ ਨਾਲ ਪੂਰੇ ਪੰਜਾਬ ਜਾਂ ਫਿਰ ਪੰਜਾਬੀ ਨੇ ਜਿਹੜੇ ਉਹ ਗਲਤ ਦਿਸ਼ਾ ਦੇ ਵਿੱਚ ਜਾਂਦੇ ਨੇ, ਤਾਂ ਉਸ ਦੀ ਤੁਸੀਂ ਸੱਚਾਈ ਦੱਸੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਮੈਂ ਅਖੀਰਲੀ ਗੱਲ ਕਹਿਣਾ ਚਾਹੁੰਦਾ ਕਿ ਮਾਣਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਨੂੰ ਮੇਰੀ ਇੱਕੋ ਇੱਕ ਬੇਨਤੀ ਹੈ ਕਿ ਇਹ ਵਰਲਡ ਓਵਰ ਪੰਜਾਬੀਆਂ ਦੇ ਲੈਵਲ ਦਾ ਮਸਲਾ ਹੈ। ਇਸ ਦੇ ਵਿੱਚ ਨਿੱਜੀ ਤੌਰ ਤੇ ਡੀਜੀਪੀ ਪੰਜਾਬ ਇੰਟਰਵੈਂਸ਼ਨ ਕਰਕੇ, ਹਰ ਗੱਲ ਦੀ ਜਾਣਕਾਰੀ ਲੈ ਕੇ, ਤਾਲਮੇਲ ਕਰਕੇ ਸਭ ਤੋਂ ਬਿਹਤਰੀਨ ਇਨਵੈਸਟੀਗੇਸ਼ਨ ਇਹਦੇ ਵਿੱਚ ਕੀਤੀ ਜਾਵੇ।
ਜੀ, ਬਹੁਤ ਧੰਨਵਾਦ ਸੇਖੋਂ ਸਾਹਿਬ।
ਧੰਨਵਾਦ।